ਮੇਰੀ ਇਹਦੇ ਤੋਂ ਪਛਾਣ ਕੋਈ ਜਾਣਦਾ ਨਾ ਨਾ, ਇਹਦੇ ਵਿੱਚ ਵਸਾਂ ਮੈਂ ਤੇ ਮੇਰੀ ਇਹੋ ਆਤਮਾ। ਮੇਰੀ ਮਾਂ ਵਰਗਾ, ਠੰਡੀ ਛਾਂ ਵਰਗਾ, ਘਰ ਬਾਰ ਵਰਗਾ, ਘਰ ਬਾਰ ਵਰਗਾ।
ਤੁਹਾਡਾ ਜਨਮ ਕਦੋਂ ਦਾ ਹੈ?
ਜੀ, ਸਾਡਾ ਜਨਮ ਹੋਇਆ ਹੈ ਬਵੰਜਾ ਸਾਲ 'ਚ,
ਸੰਨ ਬਵੰਜਾ ਚ, ਇੱਥੇ ਪਿੰਡ Ladhuka ਚ।
ਪਹਿਲੇ ਮਹੀਨੇ।
ਅੱਛਾ।
ਤੇ ਵਾਰ ਵੀ ਉਸ ਦਿਨ ਸ਼ੁੱਕਰਵਾਰ ਸੀਗਾ, ਰਾਤ ਨੂੰ ਸਿਆਲੇ ਦਿਨਾਂ 'ਚ।
ਅੱਛਾ,
ਤੇ ਹੋਇਆ Ladhuka ਜਨਮ ਮੇਰਾ, ਤੇ ਉੱਥੋਂ ਆ ਕੇ।
ਤੁਸੀਂ ਹੁਣ ਇਹ ਦੱਸੋ, ਇਹ ਪਿੰਡ ਬਾਰੇ ਦੱਸੋ ਵੀ ਇੱਥੇ ਕੀ ਤੁਸੀਂ ਦੇਖਿਆ ਪਹਿਲੇ?
ਜੀ, ਇੱਥੇ ਦੇਖਿਆ ਸੀ ਚੁਬਾਰਾ ਜਿਹੜਾ ਗੇਟ ਹੈ ਉਹਦੇ ਨਾਲ ਕਰ ਤੇ ਅੱਗੇ ਆ ਕੇ ਖੂਹੀ ਸੀਗੀ ਇੱਥੇ ਬੜੀ ਸ਼ਾਨਦਾਰ,
ਅੱਛਾ। ਹੂੰ
ਛੁਪਦੇ ਪਾਸੇ ਖੂਹੀ ਸੀ ਬੜੀ ਸ਼ਾਨਦਾਰ, ਲੋਕ ਪਾਣੀ ਭਰਦੇ ਸੀ।
ਹੂੰ
ਉੱਤੇ ਖਿੜਕੀਆਂ ਲੱਗੀਆਂ ਹੋਈਆਂ ਸੀਗੀਆਂ ਜਿਵੇਂ ਪੁਰਾਣੇ ਵੇਲੇ ਹੁੰਦੀਆਂ ਸੀ।
ਅੱਛਾ। ਹਾਂ ਹਾਂ।
ਉਸ ਤੋਂ ਬਾਅਦ ਇੱਕ ਗੋਂਦੀ ਦਾ ਬੂਟਾ ਵੀ ਸੀਗਾ ਬੜਾ ਸ਼ਾਨਦਾਰ ਵਧੀਆ ਖੂਹੀ ਦੇ ਨਾਲ,
ਖੂਹੀ ਦੇ ਨਾਲ। ਓਕੇ।
ਤੇ ਬੜੀ ਥਾਂ ਵਧੀਆ ਨਹਾਉਣ ਨੂੰ, ਪਾਣੀ ਭਰਨ ਨੂੰ ਪੱਕੀ ਥਾਂ ਬਣੀ ਹੋਈ ਸੀਗੀ। ਪੌੜੀਆਂ ਚੜ੍ਹ ਕੇ ਤੇ ਉੱਪਰ ਜਾਂਦੇ ਸੀ, ਕਮ ਸੇ ਕਮ ਚਾਰ ਫੁੱਟ ਉੱਚੀ ਸੀ।
ਅੱਛਾ। ਅੱਛਾ, ਪਾਣੀ ਵੀ ਮਿੱਠਾ ਹੋਣਾ ਉਹਦਾ।
ਪਾਣੀ ਬਹੁਤ ਵਧੀਆ ਮਿੱਠਾ।
ਇਹ ਹਵੇਲੀ ਕਿੱਡੀ ਕੁ ਵੱਡੀ ਸੀਗੀ?
ਜੀ, ਇਹ ਹਵੇਲੀ ਤਾਂ ਬਹੁਤ ਤਕੜੀ ਸੀ।
ਹਾਂ।
ਹਾਂ, ਇੱਥੋਂ ਚੱਲ ਕੇ ਇਹ ਛੁਪਦੇ ਪਾਸੇ ਅੱਗੇ ਗੇਟ ਸੀਗਾ ਤੇ ਇਹਦੇ ਚੁਬਾਰੇ ਸਾਈਡ ਤੋਂ ਲੰਘ ਤੇ ਜਿੱਥੇ ਆਪਣਾ ਗੁਰਦੁਆਰਾ ਹੈਗਾ ਇਹ ਸਾਈਡ ਤੇ, ਜਿਹੜਾ ਉਹ ਸਾਈਡ ਤੇ ਸੜਕ ਗਈ ਨਾ ਛੁਪਦੇ ਪਾਸੇ ਨੂੰ ਆਪਣੇ ਚੌਕੀ ਵਾਲੇ ਰਾਹ ਨੂੰ, ਇੱਕ ਉੱਥੇ ਗੇਟ ਸੀਗਾ।
ਹਾਂਜੀ। ਹੂੰ। ਅੱਛਾ। ਦੋ ਹੋ ਗਏ,
ਹਾਂ, ਇੱਕ ਇਹ ਗੇਟ ਸੀਗਾ, ਇੱਕ ਇੱਥੋਂ ਐ ਜਾ ਕੇ ਛੋਟਾ ਗੇਟ ਮੇਨ ਗੇਟ ਸੀਗਾ, ਵੈਸੇ ਛੋਟਾ ਉਸ ਤਰ੍ਹਾਂ ਜਿਵੇਂ ਵਿੱਚ ਗੈਲਰੀ ਬਣੀ ਹੋਈ ਸੀ ਉਹਦੀ।
ਤਿੰਨ ਹੋ ਗਏ। ਅੱਛਾ, ਮਤਲਬ ਚਾਰ ਗੇਟ ਲੱਗੇ ਹੋਏ ਸੀ ਪਿੰਡ ਨੂੰ ਸੁਰੱਖਿਅਤ ਰੱਖਣ ਵਾਸਤੇ।
ਚਾਰ ਗੇਟ ਸੀਗੇ ਹਾਂ, ਤੇ ਜਿਹੜੇ ਬਾਕੀ ਹੋਰ ਹਨ ਉਹ ਮੈਂ ਗੇਟ ਨਹੀਂ ਵੇਖੇ।
ਅੱਛਾ ਅੱਛਾ ਅੱਛਾ।
ਹਾਂ,
ਤੇ ਪਿੰਡ 'ਚ ਸਕੂਲ ਵੀ ਹੈਗਾ ਸੀ ਉਸ ਟਾਈਮ?
ਸਕੂਲ ਸੀਗਾ ਉੱਥੇ, ਥੋੜ੍ਹੇ ਕਮਰੇ ਸੀਗੇ।
ਕਿਹੜਾ ਜਿਹੜਾ? ਅੱਛਾ, ਸਕੂਲ ਦੇ ਨਾਲ ਹੋਰ ਕੀ ਸੀਗਾ ਕੋਈ?
ਹਾਂ, ਉਹਦੇ ਨਾਲ ਇੱਕ ਖੂਹ ਸੀਗਾ ਛੁਪਦੇ ਪਾਸੇ, ਐ ਸਕੂਲ ਜਾਂਦਿਆਂ ਪਿੰਡ 'ਚ ਨਿਕਲਦਿਆਂ ਸੱਜੇ ਹੱਥ, ਯਾਨੀ ਕਿ ਜਿਹੜਾ ਉਹਦੇ ਖੂਹ ਸੀਗਾ ਉਹਦੇ ਨਾਲ ਪੱਕੀਆਂ ਖਾਲੀਆਂ ਬਣੀ ਸੀ, ਨਾਲ ਬਾਗ ਸੀਗਾ ਉਸ ਟਾਈਮ 'ਤੇ
ਅੱਛਾ। ਹੂੰ। ਅੱਛਾ।
ਮਾਲਟਿਆਂ ਦਾ, ਸੰਤਰਿਆਂ ਦਾ ਹੋ ਗਿਆ, ਇਹ ਬਾਗ ਲਾਉਂਦੇ ਸੀ।
ਹਾਂ।
ਉਹ ਖਾਲੀਆਂ ਦੇ ਜ਼ਰੀਏ ਪਾਣੀ ਜਾਂਦਾ ਸੀਗਾ, ਸਾਈਡ 'ਤੇ ਬਾਗ ਨੂੰ ਲੱਗਦਾ ਸੀਗਾ।
ਵਾਹ।
ਛੋਟੀਆਂ ਖਾਲੀਆਂ, ਜਿੰਨਾ ਖੂਹ ਦਾ ਪਾਣੀ ਹੁੰਦਾ ਸੀ ਉਸ ਢੰਗ ਦੀ ਖਾਲੀਆਂ ਬਣੀ ਹੋਈ ਸੀਗੀ। ਉਹ ਖਾਲੀਆਂ ਤਾਂ ਮੈਂ ਆਪ ਵੇਖੀਆਂ।
ਅੱਛਾ।
ਹਾਂ, ਜਿੰਨਾ ਮੈਨੂੰ ਪਤਾ ਹੈ।
ਹੋਰ ਕੀ ਪਿੰਡ 'ਚ ਤੁਸੀਂ ਦੇਖਿਆ ਜਿਹੜਾ ਪੁਰਾਣਾ ਤੁਹਾਨੂੰ ਯਾਦ ਹੋਵੇ?
ਪੁਰਾਣਾ ਅਸੀਂ ਫਿਰ ਅਲਵਰ ਚਲੇ ਗਏ ਸੀ ਨਾ, ਮੈਂ ਉੱਥੇ ਪੰਜ ਪਾਸ ਪ- ਕਰਕੇ ਆਇਆ।
ਅੱਛਾ। ਅੱਛਾ।
ਪਿੰਡ ਲਗਾਣੀ ਦੇ ਵਿੱਚ।
ਠੀਕ ਹੈ।
ਪੰਜ ਪੜ੍ਹ ਕੇ ਫਿਰ ਅਸੀਂ ਇੱਥੇ ਪੰਜਾਬ ਆ ਗਏ।
ਫਿਰ ਇੱਥੇ ਆ ਗਏ।
ਫਿਰ ਇਸੇ ਸਕੂਲ ਦੇ ਵਿੱਚ ਮੈਂ ਆ ਕੇ ਪਹਿਲੀ ਚ ਲੱਗਿਆ, ਉਹ ਪੰਜ ਛੱਡਤੀਆਂ ਹਿੰਦੀ ਵਾਲੀਆਂ, ਫਿਰ ਇੱਥੇ punjabi ਚ ਲੱਗਿਆ, ਫਿਰ ਪਹਿਲੀ ਚ ਕਾਇਦਾ ਪੜ੍ਹਿਆ ਉੱਥੇ, ਫਿਰ ਮੈਂ ਪੰਜ ਪਾਸ ਕਰ ਗਿਆ।
ਅੱਛਾ। ਹੂੰ।
ਹਵੇਲੀ ਨੇੜੇ ਹੀ ਇੱਕ ਮਸਜਿਦ ਬਣਵਾਈ ਗਈ, ਜਿਸ ਤੇ ਅੱਲਾ ਦੀ ਇਬਾਦਤ ਦੇ ਹਰਫ ਲਿਖੇ ਗਏ। ਪਰ ਇਸ ਤੋਂ ਬਾਅਦ ਇਬਾਦਤ ਕਰਨ ਲਈ ਇੱਕ ਹੋਰ ਖੂਬਸੂਰਤ ਤੇ ਉੱਚੀ ਮਸਜਿਦ ਬਣਵਾਈ ਗਈ, ਜਿੱਥੇ ਨਮਾਜ਼ ਅਦਾ ਕੀਤੀ ਜਾਂਦੀ ਸੀ। ਦੇਸ਼ ਤਕਸੀਮ ਹੋਇਆ ਤਾਂ ਮੁਸਲਮਾਨ ਪਰਿਵਾਰ ਪਾਕਿਸਤਾਨ ਚਲੇ ਗਏ। ਫਿਰ ਇੱਥੇ ਆ ਕੇ ਆਬਾਦ ਹੋਏ ਹਿੰਦੂ ਸਿੱਖ ਪਰਿਵਾਰਾਂ ਨੇ ਮੁਹੱਬਤ ਤੇ ਭਾਈਚਾਰੇ ਦਾ ਸੁਨੇਹਾ ਦਿੰਦਿਆਂ ਮਸਜਿਦ ਨੂੰ ਗੁਰਦੁਆਰਾ ਸਾਹਿਬ ਵਿੱਚ ਮੁੰਤਕਿਲ ਕਰ ਦਿੱਤਾ। ਉਸ ਤੋਂ ਬਾਅਦ ਇੱਥੇ ਰੋਜ਼ਾਨਾ ਵਾਹਿਗੁਰੂ ਦਾ ਜਾਪ ਹੁੰਦਾ ਹੈ।
ਖੇਡੇ ਗਲੀਆਂ 'ਚ ਇੱਥੇ ਕੁਝ ਸੁਪਨੇ ਵੀ ਵੇਖੇ, ਕੀ ਇਹ ਦਿਲ ਵਿੱਚ ਥਾਂ ਕੋਈ ਚੀਰ ਕੇ ਤਾਂ ਵੇਖੇ, ਚੀਰ ਕੇ ਤਾਂ ਵੇਖੇ, ਚੀਰ ਕੇ ਤਾਂ ਵੇਖੇ। ਖੇਡੇ ਗਲੀਆਂ 'ਚ ਇੱਥੇ ਕੁਝ ਸੁਪਨੇ ਵੀ ਦੇਖੇ, ਕੀ ਇਹ ਦਿਲ ਵਿੱਚ ਥਾਂ ਕੋਈ ਚੀਰ ਕੇ ਤਾਂ ਵੇਖੇ। ਜਿਵੇਂ ਵਿੱਚ ਸਹਿਰਾਵਾਂ ਠੰਡੀ ਟਿਪ ਟਿਪ ਕਰਦੀ, ਫੁਹਾਰ ਵਰਗਾ, ਫੁਹਾਰ ਵਰਗਾ।
ਪਿੰਡ ਨੇੜੇ ਘਣੇ ਜੰਗਲ ਹੋਣ ਕਾਰਨ ਪਿੰਡ ਵਿੱਚ ਚੋਰੀ ਡਕੈਤੀ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਸਨ, ਜਿਸ ਕਾਰਨ ਪਿੰਡ ਦੀ ਸੁਰੱਖਿਆ ਬਹੁਤ ਹੀ ਜ਼ਰੂਰੀ ਹੋ ਗਈ। ਇਸ ਲਈ ਪਿੰਡ ਦੀਆਂ ਚਾਰੇ ਦਿਸ਼ਾਵਾਂ ਤੇ ਵੱਡੇ ਵੱਡੇ ਦਰਵਾਜ਼ੇ ਲਾਏ ਗਏ ਤਾਂ ਕਿ ਕੋਈ ਚੋਰ ਜਾਂ ਡਕੈਤ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਹਰ ਦਰਵਾਜ਼ੇ ਵਿੱਚ ਇੱਕ ਚੌਕੀਦਾਰ ਹੁੰਦਾ ਸੀ, ਜੋ ਰਾਹੀ ਪਾਂਧੀ ਤੇ ਪੂਰੀ ਨਿਗਾਹ ਰੱਖਦਾ ਸੀ। ਪਿੰਡ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਰਦਾਰ ਵਲੀ ਮੁਹੰਮਦ ਦੇ ਸੱਤ ਪੁੱਤਰਾਂ ਦੇ ਹਵਾਲੇ ਸੀ। ਭਾਵੇਂ ਇਹਨਾਂ ਵਿੱਚੋਂ ਤਿੰਨ ਦਰਵਾਜ਼ੇ ਵਕਤ ਦੀ ਮਾਰ ਨਾ ਝੱਲਦੇ ਹੋਏ ਢਹਿ ਢੇਰੀ ਹੋ ਗਏ, ਪਰ ਇਹਨਾਂ ਵਿੱਚੋਂ ਇੱਕ ਦਰਵਾਜ਼ਾ ਅੱਜ ਵੀ ਮੌਜੂਦ ਹੈ। ਇਸ ਦਰਵਾਜ਼ੇ ਵਿੱਚ ਇੱਕ ਛੋਟਾ ਜਿਹਾ ਕਮਰਾ ਹੈ ਤੇ ਨਾਲੋਂ ਪੌੜੀਆਂ ਚੜ੍ਹ ਕੇ ਦਰਵਾਜ਼ੇ ਦੀ ਉੱਪਰਲੀ ਮੰਜ਼ਿਲ ਤੇ ਪੁੱਜਿਆ ਜਾ ਸਕਦਾ ਹੈ, ਜਿੱਥੇ ਬੈਠੇ ਆਦਮੀ ਦੀ ਨਜ਼ਰ ਦੂਰ ਤੱਕ ਜਾਂਦੀ ਸੀ। ਹੌਲੀ ਹੌਲੀ ਪਿੰਡ ਵੱਧਦਾ ਗਿਆ ਤੇ ਪਿੰਡ ਦੀ ਗਿਣਤੀ ਹੁਣ ਵੱਡੇ ਪਿੰਡਾਂ ਵਿੱਚ ਦਰਜ ਹੋ ਚੁੱਕੀ ਹੈ। ਪਿੰਡ ਦੇ ਬਾਹਰਲੇ ਪਾਸੇ ਲੋਅਰ ਮਿਡਲ ਸਕੂਲ ਸੀ। ਇਸ ਦੇ ਨਾਲ ਹੀ ਮਾਲਟਿਆਂ ਦਾ ਬਾਗ ਸੀ, ਜਿਸ ਵਿੱਚ ਇੱਕ ਪੱਕਾ ਖੂਹ ਸੀ।
ਵੱਟੂ Ladhuka ਦਾ ਇੱਕ ਘਰ ਫਾਜ਼ਿਲਕਾ ਵਿੱਚ ਵੀ ਸੀ, ਜੋ ਰੇਲਵੇ ਕ੍ਰਾਸਿੰਗ ਤੋਂ ਮੇਨ ਰੋਡ ਘੰਟਾ ਘਰ ਵਾਲੀ ਸਾਈਡ ਜਾਈਏ ਤਾਂ ਰਸਤੇ ਵਿੱਚ ਉਹਨਾਂ ਦਾ ਘਰ ਸੀ, ਜਿਸ ਦੇ ਨੇੜੇ ਰੇਲਵੇ ਸਟੇਸ਼ਨ ਤੇ ਕਚਹਿਰੀ ਸੀ। ਇਸ ਤੋਂ ਅੱਗੇ ਵੂਲ ਪ੍ਰੈਸ। ਜਦੋਂ ਵੀ ਵੱਟੂ ਫਾਜ਼ਿਲਕਾ ਆਉਂਦੇ ਤਾਂ ਉਹ ਇਸ ਘਰ ਵਿੱਚ ਆਰਾਮ ਫਰਮਾਉਂਦੇ ਸਨ। ਇਸ ਦੇ ਨਾਲ ਹੀ ਫਾਜ਼ਿਲਕਾ ਦੇ ਐਸਡੀਐਮ ਦੀ ਰਿਹਾਇਸ਼ ਸੀ। ਬਹਿਕ ਬੋਦਲਾ ਵਾਸੀ ਮੀਆਂ ਮੁਹੰਮਦ ਸਰਵਰ ਬੋਦਲਾ ਨਾਲ ਵੀ ਉਹਨਾਂ ਦੇ ਬਹੁਤ ਵਧੀਆ ਤਾਲੁਕਾਤ ਸਨ ਤੇ ਚੋਣਾਂ ਵਿੱਚ ਉਹਨਾਂ ਦੀ ਮਦਦ ਵੀ ਕਰਦੇ ਸਨ। ਜ਼ਿਲ੍ਹਾ ਸਿਰਸਾ ਦੇ ਅਸਿਸਟੈਂਟ ਕਮਿਸ਼ਨਰ ਜੇ ਐਚ ਓਲੀਵਰ ਨੇ ਜਦੋਂ ਪਿੰਡਾਂ ਦੇ ਜੈਲਦਾਰ ਬਣਾਏ ਤਾਂ ਉਹਨਾਂ ਪਿੰਡ ਮੋਜਮ ਦੇ ਮੁਹਕਮ ਰਾਣਾ, ਪਿੰਡ ਦੇ ਜੱਗਾ, ਸ਼ਲੇਮ ਸ਼ਾਹ ਪਿੰਡ ਦੇ ਰਹੀਮ ਤੇ Ladhuka ਪਿੰਡ ਦੇ ਅਹਿਮਦ ਖਾਨ ਨੂੰ ਪਿੰਡ ਦਾ ਜੈਲਦਾਰ ਬਣਾਇਆ ਸੀ, ਜੋ ਫਿਰੋਜ਼ਪੁਰ ਗਜ਼ਟ ਉੱਨੀ ਸੌ ਪੰਦਰਾਂ ਵਿੱਚ ਦਰਜ ਹੈ। ਇਸ ਤੋਂ ਇਲਾਵਾ ਸਰਦਾਰ ਕੁਤਬਦੀਨ ਵੀ ਜੈਲਦਾਰ ਸਨ ਤੇ ਫਤਿਹਦੀਨ।
ਮੇਰੀ ਇਹਦੇ ਤੋਂ ਪਛਾਣ ਕੋਈ ਜਾਣਦਾ ਨਾ, ਇਹਦੇ ਵਿੱਚ ਵਸਾਂ ਮੈਂ ਤੇ ਮੇਰੀ ਇਹੋ ਆਤਮਾ ਮੇਰੀ ਮਾਂ।